Two, one.
ਸਤਿ ਸ਼੍ਰੀ ਅਕਾਲ ਜੀ।
Thirty seconds.
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Aman Sui Dhaga Boutique ਦੇ ਵਿੱਚ। ਤੇ ਜਿੱਦਾਂ ਤੁਹਾਨੂੰ ਆਪਾਂ ਕੱਲ੍ਹ ਇਹ ਰਨਿੰਗ ਸਟਿਚ ਬਣਾਉਣਾ ਸਿਖਾਇਆ ਸੀਗਾ, ਹੈ ਨਾ, ਆਪਾਂ ਹੁਣ ਇਹ ਡਿਜ਼ਾਈਨ ਨੂੰ ਕੰਪਲੀਟ ਕਰ ਰਹੇ ਹਾਂ। ਤਾਂ ਇਹਦੇ ਵਿੱਚ ਜਿਹੜੀਆਂ ਪੱਤੀਆਂ ਬਣਾਈਆਂ ਨੇ, ਇਹ ਵੀ ਲੇਜੀ ਡੇਜੀ ਸਟਿਚ ਦੇ ਨਾਲ ਆ, ਤੇ ਜਿਹੜੇ ਆ ਛੋਟੇ ਛੋਟੇ ਫਲਾਵਰਸ ਨੇ, ਇਹ ਵੀ ਲੇਜੀ ਡੇਜੀ ਸਟਿਚ ਦੇ ਨਾਲ ਹੈ। ਤੇ ਆਓ ਤੁਹਾਨੂੰ ਦੱਸੀਏ ਵੀ ਇਹ ਕਿੱਦਾਂ ਬਣਦੇ ਆ, ਹੈ ਨਾ। ਜਿਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਦੇ ਸੈਂਟਰ ਦੇ ਵਿੱਚ ਆ, ਸਕਰੋਲ ਦੇ ਸੈਂਟਰ ਦੇ ਵਿੱਚ ਆਪਾਂ ਨੇ ਕੱਢ ਲਿਆ ਧਾਗਾ, ਠੀਕ ਹੈ ਜੀ, ਸੂਈ। ਤੇ ਇਹਨੂੰ ਤੁਸੀਂ ਦੇਖੋ ਇੱਥੋਂ ਐਵੇਂ ਕਰਕੇ, ਹੈ ਨਾ, ਟੇਢੀ ਪੱਤੀ ਕੱਢਣੀ ਆ, ਠੀਕ ਹੈ ਜੀ। ਇਸ ਤਰ੍ਹਾਂ ਇਹਨੂੰ ਕੱਢ ਕੇ ਤੇ ਬਹੁਤ ਹੀ ਸੋਹਣਾ ਬਣਦਾ ਇਹ ਡਿਜ਼ਾਈਨ, ਤੇ ਨਾਲੇ ਬਹੁਤ ਹੀ ਸੌਖਾ ਵੀ, ਇਹਦੇ 'ਚ ਕੋਈ ਐ ਨਹੀਂ ਹੈਗਾ ਵੀ ਤੁਹਾਨੂੰ ਔਖਾ ਲੱਗੂ ਕੁਛ ਵੀ, ਇਹਦੇ ਵਿੱਚ ਔਖਾ ਨਹੀਂ ਹੈਗਾ। ਬਹੁਤ ਹੀ ਈਜ਼ੀ ਜਿਹਾ ਡਿਜ਼ਾਈਨ ਆ, ਤੇ ਜਿਹਦੇ ਨਾਲ ਤੁਸੀਂ ਹਲਕਾ ਜਿਹਾ ਡਿਜ਼ਾਈਨ ਪਾ ਕੇ ਜਿਹੜਾ ਆਪਣਾ ਸੂਟ ਆ ਜਿਹੜਾ ਤੁਸੀਂ ਡਿਜ਼ਾਈਨ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਇੱਦਾਂ, ਹਨਾ। ਇਸ ਦੇ ਤਰ੍ਹਾਂ ਹੀ ਆਪਾਂ ਇਹਨੂੰ ਅੱਗੇ ਆ ਸਾਰੇ ਜਿੰਨੇ ਹੈ ਨਾ, ਇੱਕ, ਦੋ, ਤਿੰਨ ਪੱਤੀਆਂ ਬਣੀਆਂ। ਫਿਰ ਤੁਹਾਨੂੰ ਇਸ ਤੋਂ ਬਾਅਦ ਆਪਾਂ ਇਹ ਵਾਲਾ ਫਲਾਰ ਆ ਜਿਹੜਾ ਉਹ ਬਣਾਉਣਾ ਸਿਖਾਵਾਂਗੇ। ਇੱਥੇ ਆਪਣੇ ਐਸਟੀਮੇਟਲੀ ਆਪਾਂ ਨੇ ਨਿਸ਼ਾਨ ਲਾਏ ਹੋਏ ਨੇ ਵੀ ਇੱਥੇ ਇੱਥੇ ਫਲਾਰ ਪਾਉਣਾ ਗਾ, ਠੀਕ ਹੈ ਜੀ।
Thirty seconds. Side lunge twist stretch left.
ਇਸ ਤੋਂ ਬਾਅਦ ਤੁਹਾਨੂੰ ਇਹ ਵੀ ਦੱਸਾਂਗੇ ਵੀ ਆਪਾਂ ਪ੍ਰੈਸ ਦੇ ਨਾਲ ਇਹਨੂੰ ਕਿੱਦਾਂ, ਹੈ ਨਾ, ਇਹ ਰਿਮੂਵ ਕਰ ਸਕਦੇ ਹਾਂ। ਕੋਈ ਇਹਦੀ ਮਤਲਬ ਬਹੁਤਾ ਵੱਡਾ ਕੰਮ ਨਹੀਂ ਹੈਗਾ। ਜਿਹੜਾ ਪੈਨ ਤੁਹਾਨੂੰ ਆਹ ਆਸੇ ਪਾਸੇ ਲੱਗ ਰਿਹਾ, ਦੇਖਣ ਨੂੰ ਇਵੇਂ ਲੱਗ ਰਿਹਾ ਵੀ ਬਹੁਤ ਜ਼ਿਆਦਾ, ਹੈ ਨਾ, ਵੀ ਬੜਾ ਬੜਾ ਜਿਹਾ, ਬਟ ਇਹ ਈਜ਼ੀਲੀ ਰਿਮੂਵ ਹੋ ਜਾਂਦਾ ਗਾ। ਇਸੇ ਤਰ੍ਹਾਂ ਹੀ ਆਪਾਂ ਕਰਦੇ ਕਰਦੇ ਜਿਹੜੀ ਆ ਸਾਰੀਆਂ ਇਹ ਪੂਰੀਆਂ ਕਰ ਲੈਣੀਆਂ ਨੇ, ਠੀਕ ਹੈ। ਇਹਦੇ ਤੁਸੀਂ ਦੇਖੋ ਜਮ੍ਹਾਂ ਸੈਂਟਰ ਦੇ ਵਿੱਚ ਲਿਆਉਣਾ ਨਾ, ਇੱਕ ਐਸਟੀਮੇਟ ਜਿਹਾ ਰੱਖ ਲੈਣਾ ਵੀ ਇਹਦਾ ਇੱਥੇ ਸੈਂਟਰ ਆ ਰਿਹਾ, ਆਪਾਂ ਨੂੰ ਪਤਾ ਹੀ ਲੱਗ ਜਾਂਦਾ ਵੀ ਆਹ ਚੀਜ਼ ਦਾ ਇਹਦਾ ਵਿਚਕਾਰ ਆ, ਸੈਂਟਰ ਆ, ਹੈ ਨਾ।
Thirty seconds. Side lunge twist stretch right. It's a good exercise to stretch your
ਇਹਦੇ ਜਮ੍ਹਾਂ ਹੀ ਤੁਸੀਂ ਦੇਖੋ ਨਾਲ ਹੀ ਆਪਾਂ ਨੇ ਉਹ ਜਿਹੜੀ ਇਹਨੂੰ ਬਾਹਰ ਦੀ ਕੱਢ ਕੇ, ਮੈਂ ਤੁਹਾਨੂੰ ਦੱਸਦੀ ਹਾਂ, ਇੱਕ ਮਿੰਟ। ਅਸੀਂ ਇਸ ਤਰ੍ਹਾਂ ਕੱਢ ਲਿਆ ਧਾਗਾ, ਹੈ ਨਾ, ਇਸ ਤਰ੍ਹਾਂ ਇਹਨੂੰ ਆਪਾਂ ਨੇ ਲੈ ਲਿਆ, ਠੀਕ ਹੈ। ਇੱਦਾਂ ਇੱਦਾਂ ਇਹਨੂੰ ਵਲ ਪਾ ਕੇ, ਠੀਕ ਹੈ, ਇਹਦੇ ਨਾਲ ਹੀ ਆ ਦੇਖੋ ਤੁਸੀਂ ਜਮ੍ਹਾਂ ਇਹਦੇ ਨਾਲ ਹੀ ਆਪਾਂ ਨੇ ਉਹ ਕਰਨਾ ਗਾ, ਠੀਕ ਹੈ, ਸੂਈ ਨੂੰ ਕੱਢ ਦੇਣਾ ਗਾ।
Thirty seconds.
ਤੇ ਇਸੇ ਬਸ ਹੁਣ ਇਹ ਆਪਣਾ ਲਾਸਟ ਰਹਿ ਗਿਆ, ਫਿਰ ਤੁਹਾਨੂੰ ਆਹ ਫਲਾਰ ਬਣਾਉਣੇ ਸਿਖਾਉਂਦੇ ਆ। ਤੇ ਇਸੇ ਤਰ੍ਹਾਂ ਤੁਸੀਂ ਵੀ ਕੋਈ ਵੀ ਆਪਣਾ ਡਿਜ਼ਾਈਨ ਆ, ਇਕੱਲੇ ਉਹ ਫੁੱਲ ਪਾ ਕੇ ਜਾਂ ਇੱਦਾਂ ਪੈਨਲਸ ਬਣਾ ਕੇ, ਹੈ ਨਾ, ਇਹ ਆਪਾਂ ਨੇ ਜਿਹੜਾ ਡਿਜ਼ਾਈਨ ਬਣਾਇਆ ਗਾ, ਇਹ ਬਾਹਾਂ 'ਤੇ ਪੌਂਚਿਆਂ 'ਤੇ ਬਣਾਇਆ ਗਾ। ਤੇ ਤੁਸੀਂ ਇਹਦੇ ਨਾਲ ਮਤਲਬ ਆਪਣੇ ਸ਼ਰਟ ਦੇ ਵਿੱਚ ਪੈਨਲਸ ਵੀ ਬਣਾ ਸਕਦੇ ਹੋ ਇਹਨੂੰ ਇਹੀ ਡਿਜ਼ਾਈਨ ਦੇ, ਤੇ ਬਹੁਤ ਸੋਹਣਾ ਬਣੂਗਾ। ਜੇ ਤੁਸੀਂ ਆਹ ਚੀਜ਼ ਵੀ ਨਹੀਂ ਲਾਉਣੀ ਤਾਂ ਵੀ ਨਾ ਲਾਓ ਆਪਣੀ, ਹੈ ਨਾ, ਜਿਵੇਂ ਇਕੱਲੀ ਸਕਰੋਲ ਬਣਾ ਕੇ ਤੇ ਉਹਦੇ ਵਿੱਚ ਆਹ ਪੱਤੀਆਂ ਪਾ ਕੇ, ਆਹ ਵਾਲੀ ਚੀਜ਼ ਨੂੰ ਬਣਾ ਕੇ ਤੇ ਤੁਸੀਂ ਪੈਨਲ ਬਣਾ ਕੇ, ਹੈ ਨਾ, ਤੇ ਇਹਦਾ ਵੀ ਮਤਲਬ ਆਪਣਾ ਸਾਰੇ ਉਹ 'ਤੇ ਬਣਾ ਸਕਦੇ ਹੋ ਸ਼ਰਟ ਦੇ ਉੱਪਰ ਉੱਪਰ।
ਹੁਣ ਆਪਾਂ ਤੁਹਾਨੂੰ ਦੱਸਾਂਗੇ ਅਗਲਾ ਜਿਹੜਾ ਫੁੱਲ ਆ, ਜਿਹੜਾ ਇਹ ਵਾਲਾ ਫੁੱਲ ਆ ਕਿੱਦਾਂ ਬਣਾਉਣਾ ਗਾ। ਠੀਕ ਹੈ ਜੀ, ਇਹਨੂੰ ਆਪਾਂ ਜਿੱਥੇ ਆਪਣਾ ਨਿਸ਼ਾਨ ਲਾਇਆ ਹੋਇਆ ਸੀ ਉੱਥੇ ਆਪਾਂ ਨੇ ਪੱਤੀ ਕਰ ਲਈ ਹੈ, ਠੀਕ ਹੈ, ਉੱਥੇ ਸੂਈ ਕੱਢ ਲਈ ਹੈ। ਅਤੇ ਤੁਸੀਂ ਦੇਖੋ ਇਹ ਆਪਾਂ ਨਾ ਇੰਨਾ ਕੁ ਛੱਡ ਰਹੇ ਹਾਂ ਨਾ ਉੱਪਰੋਂ, ਇਹ ਉਸੇ ਤਰ੍ਹਾਂ ਹੀ ਜਿੱਦਾਂ ਆਪਾਂ ਉੱਪਰ ਵਾਲੀਆਂ ਪੈਟਲਸ ਬਣਾਈਆਂ ਨੇ ਉਸੇ ਤਰ੍ਹਾਂ ਹੀ ਇਹਦਾ ਲੇਜ਼ੀ ਡੇਜ਼ੀ ਦਾ ਨਾਲ ਆਪਾਂ ਜਿਹੜਾ ਫੁੱਲ ਆ ਜਿਹੜਾ ਬਣਾ ਰਹੇ ਹਾਂ, ਹੈ ਨਾ। ਅਤੇ ਇੱਥੋਂ ਆਪਾਂ ਫੇਰ ਐਵੇਂ ਕੱਢ ਲੈਣਾ ਗਾ ਨਾਲ ਜਿਹੀ, ਹੈ ਨਾ। ਇਹਨੂੰ ਥੋੜ੍ਹਾ ਜਿਹਾ ਤਿਰਛਾ ਕੱਢ ਲੈਣਾ ਗਾ। ਠੀਕ ਹੈ ਜੀ, ਇਸੇ ਤਰ੍ਹਾਂ ਹੀ ਆਪਾਂ ਇੱਧਰੋਂ ਕੱਢਾਂਗੇ। ਦੇਖੋ ਕਿੱਡਾ ਸੋਹਣਾ ਫੁੱਲ ਆ ਜਿਹੜਾ ਬਣ ਕੇ ਉਹ ਰੈਡੀ ਹੋਇਆ ਹੈ ਨਾ, ਛੋਟਾ ਜਿਹਾ। ਅਤੇ ਇਸੇ ਤਰ੍ਹਾਂ ਹੀ ਹੁਣ ਤੁਹਾਨੂੰ ਦੱਸਦੇ ਹਾਂ ਕਿ ਜਿੱਦਾਂ ਆਹ ਵਾਲਾ ਅਗਲਾ ਹੈ ਨਾ, ਤੁਹਾਨੂੰ ਮੈਂ ਇਹਦੇ ਨਾਲ ਬਣਾ ਕੇ ਵੀ ਦੱਸ ਦਿੰਦੀ ਹਾਂ। ਅਤੇ ਤੁਸੀਂ ਦੇਖੋਗੇ ਹੈ ਨਾ, ਇੰਨਾ ਕੁ ਆਪਾਂ ਇੱਧਰ ਨੂੰ ਲੈ ਲੈਣਾ ਅਤੇ ਇਸੇ ਚੀਜ਼ ਨੂੰ ਇੱਥੋਂ ਐਵੇਂ ਅਤੇ ਇੱਥੋਂ ਐਵੇਂ, ਠੀਕ ਹੈ। ਇਸ ਤਰ੍ਹਾਂ ਇਹਨੂੰ ਆਪਾਂ ਬਣਾ ਲਿਆ। ਅਤੇ ਹੁਣ ਆਪਾਂ ਇਹ ਬਣਾਵਾਂਗੇ ਲਾਸਟ ਵਾਲਾ ਜਿਹੜਾ ਫਲਾਰ ਆਪਣਾ, ਠੀਕ ਆ, ਆਪਾਂ ਉਹਦੇ ਸੈਂਟਰ 'ਚ ਆਪਾਂ ਨੇ ਕੱਢ ਲਿਆ। ਲਓ ਜੀ, ਹੈ ਨਾ, ਇਹ ਆ ਵੀ ਆਪਣਾ ਜਿਹੜਾ ਫੁੱਲ ਆ ਉਹ ਬਣ ਕੇ ਤਿਆਰ ਹੋ ਗਿਆ। ਅਤੇ ਹੁਣ ਆਪਾਂ ਪੱਤੀਆਂ ਬਣਾਵਾਂਗੇ। ਹੁਣ ਆਪਾਂ ਹੈ ਨਾ ਇਹ ਹਰੇ ਰੰਗ ਨਾਲ ਆਪਾਂ ਪੱਤੀਆਂ ਬਣਾਵਾਂਗੇ ਅਤੇ ਇਹ ਵੀ ਆਪਾਂ ਲੇਜ਼ੀ ਡੇਜ਼ੀ ਸਟਿਚ ਦੇ ਨਾਲ ਹੀ ਹੈ, ਠੀਕ ਹੈ। ਇਸ ਤਰ੍ਹਾਂ ਇਹਨੂੰ ਠੀਕ ਹੈ, ਹੁਣ ਇਹ ਦੂਸਰੀ ਸਾਈਡ ਵੀ ਇੱਦਾਂ ਹੀ ਪੱਤੀ ਬਣਾ ਲਾਂਗੇ। ਠੀਕ ਹੈ ਜੀ, ਥੋੜ੍ਹੀ ਜਿਹੀ ਛੋਟੀ ਸੀ ਤੇ ਇਸ ਤਰ੍ਹਾਂ ਆਪਾਂ ਇੱਧਰਲੀ ਸਾਈਡ ਵੀ ਪੱਤੀ ਬਣਾ ਲਈ ਹੈ ਨਾ। ਤੇ ਇਹਨੂੰ ਜਮਾਂ ਨਾਲ ਹੀ ਆਪਾਂ ਨੇ ਫਿਰ ਤੋਂ ਕੱਢ ਦੇਣਾ ਗਾ। ਤੇ ਇਸੇ ਤਰ੍ਹਾਂ ਹੁਣ ਆਪਾਂ ਜਿਹੜਾ ਨੈਕਸਟ ਫਲਾਵਰ ਆ, ਉਹ 'ਤੇ ਵੀ ਪੱਤੀਆਂ ਪਾ ਕੇ ਜਿਹੜਾ ਇਹ ਆ ਡਿਜ਼ਾਈਨ ਆਪਣਾ, ਇਹ ਆਪਾਂ ਪੌਂਚਿਆਂ ਤੇ ਪਾ ਰਹੇ ਸੀ, ਸਟਰੇਟ ਸਲਵਾਰ ਦੇ ਪੌਂਚੇ ਨੇ ਤੇ ਬਾਹਾਂ ਤੇ ਵੀ ਸੇਮ ਹੀ ਰੱਖਿਆ ਗਾ। ਤੇ ਜੇ ਤੁਸੀਂ ਇੱਦਾਂ ਦਾ ਡਿਜ਼ਾਈਨ ਹੈ ਨਾ ਆਪਣੀ ਸ਼ਰਟ ਦੇ ਵਿੱਚ ਵੀ ਬਣਾਉਣਾ ਚਾਹੁੰਦੇ ਆ, ਤਾਂ ਇਹ ਪੈਨਲ ਪਾ ਕੇ ਤੇ ਵਿੱਚ ਵਿੱਚ ਇੱਦਾਂ ਦੀਆਂ ਫਲਾਵਰਸ ਪਾ ਕੇ ਛੋਟੇ ਛੋਟੇ, ਤੇ ਬਹੁਤ ਹੀ ਸੋਹਣਾ ਤੇ ਯੂਨੀਕ ਜਿਹਾ, ਹਲਕਾ ਜਿਹਾ ਤੇ ਐਲੀਗੈਂਟ ਜਿਹੀ ਲੁੱਕ ਦੇਊਗਾ ਹੈ ਨਾ ਤੁਹਾਨੂੰ, ਨਾਲੇ ਵੀ ਜ਼ਿਆਦਾ ਹੈਵੀ ਨਹੀਂ ਹੋਏਗਾ ਤੇ ਗਰਲਿਸ਼ ਲੁੱਕ ਦੇਵੇਗਾ। ਬੜੀ ਐਲੀਗੈਂਟ ਜਿਹੀ ਲੁੱਕ ਦਿੰਦਾ ਇਹ ਜਦੋਂ ਬਣ ਕੇ ਸਾਰਾ, ਜਦੋਂ ਆਪਾਂ ਸਟਿਚ ਕਰਕੇ ਸੂਟ ਨੂੰ ਬਣਾਉਂਦੇ ਹਾਂ ਹੈ ਨਾ, ਉਹ ਬਹੁਤ ਹੀ ਸੋਹਣੀ ਲੁੱਕ ਆਉਂਦੀ ਉਹਦੀ। ਇਸ ਤਰ੍ਹਾਂ ਨਾ ਇਹ ਬਹੁਤ ਹੀ ਸੋਹਣਾ ਡਿਜ਼ਾਈਨ ਆ ਜਿਹੜਾ ਉਹ ਬਣ ਕੇ ਉਹ ਰੈਡੀ ਹੋ ਗਿਆ ਹੈ ਨਾ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਇਹਨੂੰ ਲਾਈਕ ਕਰੋ, ਸ਼ੇਅਰ ਕਰੋ। Thank you for watching.